ਭਲਾ ਸਕੂਲਾਂ ਦੀ ਵੀ ਕੋਈ ਜਾਤ ਹੁੰਦੀ ਹੈ? ਦੋਸਤੋ, ਮੈਂ ਹਰਜੀਤ ਸਿੰਘ ਬਲਾੜ੍ਹੀ। ਸਕੂਲਾਂ 'ਚ ਜੋ ਮੈਂ ਅੱਖੀਂ ਦੇਖਿਆ ਤੇ ਸੁਣਿਆ, ਉਸ ਬਾਰੇ ਮੇਰੀ ਕਿਤਾਬ ਮੈਂ ਸਿੱਖਿਆ ਪੰਜਾਬ ਦੀ ਵਿੱਚੋਂ ਤੁਹਾਡੇ ਨਾਲ ਮੈਂ ਬੜੇ ਰੌਚਕ ਵਿਸ਼ੇ ਸਾਂਝੇ ਕਰ ਰਿਹਾ। ਅੱਜ ਮੈਂ ਜੋ ਵਿਸ਼ਾ ਤੁਹਾਡੇ ਨਾਲ ਸਾਂਝਾ ਕਰ ਰਿਹਾ, ਉਹ ਬੜਾ ਹੀ ਸੋਚਣ ਵਾਲਾ ਤੇ ਗੰਭੀਰ ਹੈ। ਵਿੱਦਿਆ ਦੀ ਵੀ ਕੋਈ ਜਾਤ ਹੁੰਦੀ ਹੈ? ਮਨੁੱਖ ਕੋਈ ਜਾਤ ਲੈ ਕੇ ਪੈਦਾ ਨਹੀਂ ਹੋਇਆ, ਪਰ ਕੁਝ ਸ਼ਰਾਰਤੀ ਲੋਕਾਂ ਨੇ ਮਨੁੱਖ ਨੂੰ ਵੀ ਅੱਗੇ ਜਾਤਾਂ ਵਿੱਚ ਵੰਡ ਦਿੱਤਾ। ਅਨੇਕਾਂ ਭਗਤਾਂ, ਗੁਰੂਆਂ, ਮਹਾਤਮਾਵਾਂ ਨੇ ਵੀ ਜਾਤ ਦਾ ਖੰਡਨ ਕੀਤਾ, ਪਰ ਫਿਰ ਵੀ ਲੋਕਾਂ ਨੇ ਜਾਤ ਪਾਤ ਦਾ ਹੁਣ ਤੱਕ ਪੱਲਾ ਨਹੀਂ ਛੱਡਿਆ ਅਤੇ ਨਾ ਹੀ ਹੁਣ ਅੱਗੇ ਛੱਡਣ ਦੀ ਕੋਈ ਆਸ ਹੈ, ਕਿਉਂਕਿ ਬਰਾਬਰਤਾ ਦੇਣ ਦੀ ਥਾਂ ਸਿਆਸੀ ਲੋਕਾਂ ਨੇ ਵੀ ਇਸ ਨੂੰ ਲੋਭ ਲਾਲਚ ਨਾਲ ਜੋੜ ਦਿੱਤਾ ਹੈ। ਇਹਨਾਂ ਲੋਕਾਂ ਨੇ ਤਾਂ ਵਿੱਦਿਆ ਅਤੇ ਸਕੂਲਾਂ ਨੂੰ ਵੀ ਨਹੀਂ ਬਖਸ਼ਿਆ, ਇਸ ਦੀਆਂ ਵੀ ਵੱਖ-ਵੱਖ ਜਾਤਾਂ ਖੜ੍ਹੀਆਂ ਕਰ ਦਿੱਤੀਆਂ ਨੇ। 1968 ਦੀ ਸਿੱਖਿਆ ਨੀਤੀ ਕਾਮਨ ਸਕੂਲ ਸਿਸਟਮ ਦੀ ਗੱਲ ਕਰਦੀ ਹੈ ਅਤੇ 1986 ਦੀ ਰਾਸ਼ਟਰੀ ਸਿੱਖਿਆ ਨੀਤੀ 'ਚ ਜਾਤ, ਧਰਮ, ਇਲਾਕਾ ਅਤੇ ਲਿੰਗੀ ਵਿਤਕਰੇ ਰਹਿਤ ਮਿਆਰੀ ਸਿੱਖਿਆ ਦੇਣ ਦਾ ਵਿਧਾਨ ਹੈ। ਬਿਨਾਂ ਜਾਤ ਪਾਤ, ਅਮੀਰੀ ਗਰੀਬੀ ਦੇਖੇ ਸਾਰੇ ਬੱਚਿਆਂ ਨੂੰ ਇੱਕਸਾਰ ਸਿੱਖਿਆ ਦੇਣ ਦੀ ਗੱਲ ਸਾਡੇ ਸੰਵਿਧਾਨ 'ਚ ਵੀ ਦਰਜ ਹੈ। ਪਰ ਇਹ ਸਿਆਸੀ ਲੋਕਾਂ ਨੇ ਲੋਕਾਂ ਦੀ ਅਮੀਰੀ ਗਰੀਬੀ ਅਨੁਸਾਰ ਸਿੱਖਿਆ ਦੇਣ ਲਈ ਸਕੂਲਾਂ ਦੀਆਂ ਵੀ ਜਾਤਾਂ ਖੜ੍ਹੀਆਂ ਕਰ ਦਿੱਤੀਆਂ ਨੇ। ਸਰਕਾਰੀ school, private public school, model school, Adarsh school, Navodaya school, convent school, central school, meritorious school, school of eminence ਆਦਿ ਸਕੂਲਾਂ ਦੀਆਂ ਵੱਖ-ਵੱਖ ਜਾਤਾਂ ਨੇ, ਜੋ ਅਮੀਰੀ ਤੇ ਗਰੀਬੀ ਦੇ ਅਨੁਸਾਰ ਪੜ੍ਹਾਈ ਦਿੰਦੀਆਂ ਨੇ। ਹਰ ਸਕੂਲ 'ਚ ਬੱਚੇ ਦੀ ਗਰੀਬੀ ਅਮੀਰੀ ਅੱਡ-ਅੱਡ, ਸਿਲੇਬਸ ਤੇ ਪੜ੍ਹਾਈ ਦਾ ਤਰੀਕਾ ਅਤੇ ਪੱਧਰ ਅੱਡ-ਅੱਡ, ਪ੍ਰਬੰਧ ਅਤੇ ਪ੍ਰੀਖਿਆ ਲੈਣ ਦੇ ਬੋਰਡ ਵੀ ਅੱਡ-ਅੱਡ, ਸਿੱਖਿਆ ਦੇਣ ਦੀ ਭਾਸ਼ਾ ਵੀ ਅੱਡ-ਅੱਡ। ਇਹ ਸਕੂਲ ਗਰੀਬਾਂ ਲਈ ਸਰਕਾਰੀ ਸਕੂਲ, ਵੱਡੇ ਮਾਡਲ ਪਬਲਿਕ ਪ੍ਰਾਈਵੇਟ ਸਕੂਲ ਮੱਧ ਵਰਗੀ ਲੋਕਾਂ ਲਈ, ਕਨਵੈਂਟ ਸਕੂਲ, ਸੈਂਟਰਲ ਸਕੂਲ ਅਮੀਰਾਂ ਲਈ। ਜਦੋਂ ਵੀ ਨਵੀਂ ਸਰਕਾਰ ਆਉਂਦੀ ਹੈ, ਨਵੇਂ ਨਾਂ ਹੇਠ ਸਕੂਲ ਖੋਲ੍ਹ ਦਿੰਦੀ ਹੈ, ਭਾਵੇਂ ਇਸ ਦੇ ਪਿੱਛੇ ਮਕਸਦ ਸਿੱਖਿਆ ਦਾ ਵਿਕਾਸ ਨਹੀਂ, ਕੋਈ ਹੋਰ ਹੁੰਦਾ ਹੈ। ਜੇ ਸੁਧਾਰ ਕਰਨਾ ਹੈ, ਤਾਂ ਜੋ ਸਰਕਾਰੀ ਸਕੂਲ ਚੱਲਦੇ ਨੇ, ਉਹਨਾਂ ਨੂੰ ਹੀ ਮਾਡਲ, ਕਨਵੈਂਟ, ਐਮੀਨੈਂਸ ਸਕੂਲ ਬਣਾ ਦਿਓ।
ਨਵੇਂ ਨਾਂ ਹੇਠ ਨਵੇਂ ਸਕੂਲ ਖੋਲ੍ਹਣ ਜਾਂ ਪੁਰਾਣਿਆਂ ਦੇ ਨਾਂ ਬਦਲਣ ਦੀ ਕੀ ਲੋੜ ਹੈ? 1968 ਅਤੇ 1986 ਦੀ ਨੀਤੀ ਅਤੇ ਸੰਵਿਧਾਨ ਅਨੁਸਾਰ ਸਕੂਲਾਂ ਦੇ ਨਾਂ ਸਿਰਫ ਦੋ ਹੋਣੇ ਚਾਹੀਦੇ ਆ, ਸਰਕਾਰੀ ਸਕੂਲ, ਪ੍ਰਾਈਵੇਟ ਸਕੂਲ। ਅੱਡ-ਅੱਡ ਨਾਂ, ਅੱਡ-ਅੱਡ ਸਿਲੇਬਸ, ਅੱਡ-ਅੱਡ ਬੋਰਡ, ਅੱਡ-ਅੱਡ ਪ੍ਰੀਖਿਆਵਾਂ ਦੇ ਵਿਤਕਰੇ ਨਾਲ ਸਕੂਲਾਂ ਅਤੇ ਸਿੱਖਿਆ ਨੂੰ ਅਮੀਰ ਗਰੀਬ ਵਿੱਚ ਜਾਤਾਂ ਵਾਂਗ ਵੰਡਣਾ ਬਹੁਤ ਗੁਨਾਹ ਹੈ। ਇਹ ਬੰਦ ਹੋਣਾ ਚਾਹੀਦਾ ਹੈ ਤੇ ਸਾਰਿਆਂ ਨੂੰ ਇੱਕੋ ਤਰ੍ਹਾਂ ਦੇ ਸਕੂਲਾਂ ਦੇ ਵਿੱਚ ਗਰੀਬੀ, ਅਮੀਰੀ ਅਤੇ ਜਾਤ ਪਾਤ ਦੇ ਵਿਤਕਰੇ ਤੋਂ ਬਰਾਬਰ ਸਿੱਖਿਆ ਮਿਲਣੀ ਚਾਹੀਦੀ ਹੈ। ਲੋਕੋ, ਇਸ ਬਾਰੇ ਸੋਚੋ ਤੇ ਇਸ ਬਾਰੇ ਗੱਲ ਕਰੋ। ਧੰਨਵਾਦ।